ਦਾਸ ਬਲਦੇਵ ਸਿੰਘ ਸਿਰਸਾ ਇਸ ਟਾਈਮ ਤੇ ਦਿੱਲੀ ਮੈਟਰੋ ਸਟੇਸ਼ਨ ਤੇ ਖੜਾ ਹਾਂ ਅਤੇ ਸਾਡੇ ਮੇਰੇ ਕੋਲੇ ਤਿੰਨ ਫੁੱਟੀ ਕਿਰਪਾਨ ਹੈ ਔਰ ਮੇਰੀ ਇਹ ਜਿਹੜੀ ਕਿਰਪਾਨ ਹੈ, ਇਹ ਮੈਨੂੰ ਅੱਗੇ ਜਾਣ ਦਾ ਜਿਹੜਾ ਉਹ ਆਰਡਰ ਨਹੀਂ ਹੈ। ਜੇ ਮੈਂ ਕਿਹਾ ਫਿਰ ਤੁਸੀਂ ਮੈਨੂੰ ਟਿਕਟਾਂ ਦੇ ਪੈਸੇ ਵਾਪਸ ਕਰ ਦਿਓ, ਉਹ ਵੀ ਨਹੀਂ ਕਰਦੇ, ਮੈਨੂੰ ਅੱਗੇ ਵੀ ਨਹੀਂ ਜਾਣ ਦਿੰਦੇ, ਮੈਨੂੰ ਬਾਹਰ ਵੀ ਨਹੀਂ ਕੱਢਦੇ। ਇਹ ਕੀ ਹੈ? ਮੈਂ ਮੋਦੀ ਸਰਕਾਰ ਤੋਂ ਪੁੱਛਣਾ ਚਾਹੁੰਦਾ, ਮੋਦੀ ਜੀ, ਕੀ ਸਾਡਾ ਇੱਥੇ ਕੋਈ ਹੱਕ ਹੈਗਾ ਨਹੀਂ ਜਾਂ ਨਹੀਂ ਹੈਗਾ? ਸਾਡਾ ਇਸ ਦੇਸ਼ 'ਚ ਕੋਈ ਹੱਕ ਹੈਗਾ ਜਾਂ ਨਹੀਂ ਹੈਗਾ? ਉਹ ਕੀ ਅਸੀਂ ਵਿਦੇਸ਼ੀ ਮੂਲ ਦੇ ਹਾਂ? ਮੈਂ ਸਰਕਾਰ ਤੋਂ ਪੁੱਛਣਾ ਚਾਹੁੰਦਾ, ਦਿੱਲੀ ਸਰਕਾਰ ਤੋਂ ਪੁੱਛਣਾ ਚਾਹੁੰਦਾ, ਕੇਂਦਰ ਸਰਕਾਰ ਤੋਂ ਪੁੱਛਣਾ ਚਾਹੁੰਦਾ ਕਿ ਸਿੱਖਾਂ ਵਾਸਤੇ ਇਹ ਕਾਨੂੰਨ ਵੱਖਰੇ ਨੇ? ਇਹ ਕਿਉਂ ਸਾਡੇ ਨਾਲ ਇਸ ਤਰ੍ਹਾਂ ਕੀਤਾ ਜਾ ਰਿਹਾ? ਸਾਨੂੰ ਅਸੀਂ ਕੋਈ ਵਿਦੇਸ਼ੀ ਮੂਲ ਦੇ ਨਹੀਂ ਗੇ। ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪਚਾਸੀ ਪਰਸੈਂਟ ਤੋਂ ਲੈ ਕੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਨੇ ਤੇ ਅੱਜ ਸਾਡੀ ਇਹ ਹਾਲਤ ਹੈ ਕਿ ਨਾ ਅਸੀਂ ਇਹ ਬਾਈ ਏਅਰ ਸਫ਼ਰ ਕਰ ਸਕੀਏ, ਨਾ ਅਸੀਂ ਰੇਲਵੇ ਤੇ ਸਫ਼ਰ ਕਰ ਸਕੀਏ। ਉਹ ਅਸੀਂ ਜਾਣਾ ਕਿੱਥੇ ਆ? ਮੈਂ ਪੁੱਛਣਾ ਚਾਹੁੰਦਾ ਮੋਦੀ ਤੋਂ, ਮੋਦੀ, ਮਰਵਾ ਦੇ ਸਿੱਖਾਂ ਨੂੰ, ਮਰਵਾ ਗੋਲੀਆਂ, ਇਹ ਫਿਰ ਇਸ ਤਰ੍ਹਾਂ ਹੀ ਕੰਮ ਮੁੱਕੇਗਾ, ਤਾਂ ਸਿੱਖ ਜਿਹੜੇ ਨੇ ਖਤਮ ਹੋ ਸਕਦੇ ਆ। ਪਰ ਕੋਈ ਤਾਂ ਅਕਲ ਕਰੋ। ਇਹ ਨਿਰੋਲ ਸਿੱਖਾਂ ਦੀਆਂ ਤੇ ਅੱਜ ਸਿੱਖਾਂ ਦੀ ਇਹ ਹਾਲਤ ਵੀ ਅਸੀਂ ਭਾਰਤ ਦੇ ਇਸ ਮਤਲਬ ਕਿ ਦੇਸ਼ ਦੇ ਵਿੱਚ ਆ ਮੈਟਰੋ ਟ੍ਰੇਨ ਦੇ ਉੱਤੇ ਸਫ਼ਰ ਨਹੀਂ ਕਰ ਸਕਦੇ। ਕਿਉਂ? ਇਹ ਕਿਰਪਾਨ ਤਿੰਨ ਫੁੱਟੀ ਆ। ਔਰ ਇਸ ਕਿਰਪਾਨ ਨੇ ਤੁਹਾਨੂੰ ਆਜ਼ਾਦੀ ਦਵਾਈ ਆ। ਇਸ ਕਿਰਪਾਨ ਨੇ ਤੁਹਾਡਾ ਆ ਜਿਹੜੀਆਂ ਬੋਦੀਆਂ ਤੁਸੀਂ ਰੱਖੀਆਂ ਨੇ, ਇਸ ਕਿਰਪਾਨ ਨੇ ਬੋਦੀਆਂ ਰਖਾਈਆਂ। ਇਸ ਕਿਰਪਾਨ ਨੇ ਧੋਤੀ ਦੀ ਰੱਖਿਆ ਕੀਤੀ। ਇਸ ਕਿਰਪਾਨ ਨੇ ਤੁਹਾਡੇ ਮੰਦਰਾਂ ਦੀ ਰੱਖਿਆ ਕੀਤੀ। ਇਸ ਕਿਰਪਾਨ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਔਰ ਜਿਸ ਦੀ ਕਿਰਪਾਨ ਤੇ ਤੁਸੀਂ ਇਹ ਪਾਬੰਦੀਆਂ ਲਾ ਰਹੇ ਹੋ, ਮੇਰੀ ਚੁਰਾਸੀ ਸਾਲ ਦੀ ਉਮਰ ਹੈ ਤੇ ਸਾਡੇ ਨਾਲ ਇਹ ਹਾਲਤ, ਕਿ ਅਸੀਂ ਵਿਦੇਸ਼ੀ ਮੂਲ ਦੇ ਹਾਂ? ਮੈਂ ਇਸ ਸਰਕਾਰ ਤੋਂ ਪੁੱਛਣਾ ਚਾਹੁੰਦਾ, ਸਿੱਖ ਕੌਮ ਦੇ ਲੀਡਰਾਂ ਤੋਂ ਪੁੱਛਣਾ ਚਾਹੁੰਦਾ, ਮੈਂ ਅਕਾਲ ਤਖਤ ਦੇ ਜਥੇਦਾਰ ਤੋਂ ਪੁੱਛਣਾ ਚਾਹੁੰਦਾ, ਜਥੇਦਾਰਾ ਕਿੱਥੇ ਹੈ ਤੂੰ? ਔਰ ਕਿੱਥੇ ਜੇ ਤੁਸੀਂ? ਕਿੱਥੇ ਜੇ ਅਕਾਲੀ ਲੀਡਰੋ? ਕਿੱਥੇ ਹੋ ਸਿੱਖ ਕੌਮ ਦੇ ਲੀਡਰੋ? ਕਿੱਥੇ ਹੋ? ਸਾਡੀ ਇਹ ਹਾਲਤ ਕਿ ਅਸੀਂ ਇੱਥੇ ਨਾ ਰੇਲਵੇ ਤੇ ਸਫ਼ਰ ਕਰ ਸਕੀਏ, ਮੈਟਰੋ ਤੇ ਨਹੀਂ ਕਰ ਸਕਦੇ, ਅਸੀਂ ਏਅਰ ਬਾਈ ਏਅਰ ਸਫ਼ਰ ਨਹੀਂ ਕਰ ਸਕਦੇ। ਅਸੀਂ ਕੀ ਆ? ਅਕਾਲ ਤਖਤ ਦਾ ਜਥੇਦਾਰ ਜਵਾਬ ਦੇਵੇ ਇਸ ਗੱਲ ਦਾ। ਸਾਨੂੰ ਏਅਰਪੋਰਟ ਤੋਂ ਵੀ ਰੋਕਿਆ ਗਿਆ ਨੌ ਇੰਚੀ ਕਿਰਪਾਨ ਤੋਂ, ਇੱਥੇ ਹੁਣ ਤਿੰਨ ਫੁੱਟੀ ਕਿਰਪਾਨ। ਕੀ ਕਿਰਪਾਨ ਦੀ ਕੋਈ ਮਿਣਤੀ ਹੈ? ਮੈਂ ਜਥੇਦਾਰ ਅਕਾਲ ਤਖਤ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਾਂ ਤੇ ਇਹਦਾ ਕੋਈ ਹੱਲ ਕਰੋ। ਸੈਂਟ ਕੁਰਬਾਨੀਆਂ ਨਿਰੋਲ ਸਿੱਖਾਂ ਦੀਆਂ ਤੇ ਅੱਜ ਸਿੱਖਾਂ ਦੀ ਇਹ ਹਾਲਤ ਵੀ ਅਸੀਂ ਭਾਰਤ ਦੇ ਇਸ ਮਤਲਬ ਕਿ ਦੇਸ਼ ਦੇ ਵਿੱਚ ਆ ਮੈਟਰੋ ਟ੍ਰੇਨ ਦੇ ਉੱਤੇ ਸਫ਼ਰ ਨਹੀਂ ਕਰ ਸਕਦੇ। ਕਿਉਂ?
ਇਹ ਕਿਰਪਾਨ ਤਿੰਨ ਫੁੱਟੀ ਆ ਔਰ ਇਸ ਕਿਰਪਾਨ ਨੇ ਤੁਹਾਨੂੰ ਆਜ਼ਾਦੀ ਦਵਾਈ ਆ। ਇਸ ਕਿਰਪਾਨ ਨੇ ਤੁਹਾਡਾ ਆ ਜਿਹੜੀਆਂ ਬੋਦੀਆਂ ਤੁਸੀਂ ਰੱਖੀਆਂ ਨੇ, ਇਸ ਕਿਰਪਾਨ ਨੇ ਬੋਦੀਆਂ ਰਖਾਈਆਂ। ਇਸ ਕਿਰਪਾਨ ਨੇ ਧੋਤੀ ਦੀ ਰੱਖਿਆ ਕੀਤੀ। ਇਸ ਕਿਰਪਾਨ ਨੇ ਤੁਹਾਡੇ ਮੰਦਰਾਂ ਦੀ ਰੱਖਿਆ ਕੀਤੀ।